ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਜੇ ਗੱਲਬਾਤ ਕਰ ਲਈਏ, ਇੱਕ ਤਾਂ HF ਦਾ ਤੋਹਫਾ ਦਿਖਾਵਾਂਗੇ, ਨਾੜਾ ਨੂੜਾ ਅਡਰ ਤੇ ਰੱਖਦੀ ਆ ਲਾਜਵਾਬ, ਤੇ ਇੱਕ ਦਿਖਾ ਦਾਂਗੇ ਆ ਵੱਡੀ ਜਰਸੀ ਪੰਜਾਬ ਵਾਲੀ। ਥਣ ਦਾ ਸਾਈਜ਼ ਬਹੁਤ ਕਾਮਯਾਬ ਰੱਖਦੀ ਆ ਤੇ ਅਡਰ ਕੁਆਲਿਟੀ ਵਾਲੇ ਪੱਖ ਤੋਂ ਚੈੱਕ ਕਰ ਸਕਦੇ ਹੋ ਇੱਥੋਂ। ਤੇ ਇੱਕ ਦਿਖਾ ਦਾਂਗੇ ਤਾਜੀ ਸੂਈ, ਇਹਦੇ ਨਾਲ ਵੀ ਵੱਛੀ ਆ ਗਈ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਹੋਊਗਾ। ਆ ਜਾ ਚਮਕੌਰ ਫਿਰ। ਹੋਰ ਕਿਵੇਂ ਆ?
ਹਾਂ ਵਧੀਆ ਭਰਾ ਮੇਰਾ, ਸਤਿ ਸ੍ਰੀ ਅਕਾਲ ਭਰਾਵਾਂ ਨੂੰ ਸਾਰਿਆਂ ਨੂੰ।
ਚੜ੍ਹਦੀ ਕਲਾ, ਲੋਟ ਪਿੱਕ ਦਾ ਮਾਲ
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਜਮਾਂ ਯਾਰ। ਵਧੀਆ ਵਧੀਆ ਮਾਲ ਵਿਕ ਰਿਹਾ ਅੱਜ ਦੀ ਘੜੀ, ਕੱਲ ਕਿਸੇ ਨੇ ਦੇਖੀ ਨਹੀਂ ਭਰਾ ਹਨਾ।
ਕਿਹੜੇ ਪਾਸੇ ਸ਼ੁਰੂ ਕਰੀਏ?
ਇਧਰੋਂ ਕਰ ਲੈ ਜਰਸੀ ਤੋਂ, ਤਾਜ਼ੀ ਸੂਈ ਆ, ਠੰਡੀ ਸੀਲ ਬਹੁਤ ਆ ਬਈ।
ਤਾਜੀ ਸੂਈ ਤੋਂ
ਹੜ ਦੇਖ ਨਾ ਨਾ, ਸੀਲ ਵੀ ਠੰਡੀ ਦੇਖੀ ਲੈ,
ਆ ਬਾਡੀ ਬੂਡੀ ਦੀ ਬਹੁਤ ਚੜਾਈ ਰੱਖਦੀ ਆ ਹਨਾ, ਬਾਡੀ ਦੀ ਬਹੁਤ ਚੜਾਈ ਆ ਤੇ ਥਣ ਲੇਵਾ ਵੀ ਬਹੁਤ ਚੰਗਾ ਰੱਖਦੀ ਆ।
ਬਹੁਤ ਚੰਗਾ ਠੰਡੀ। ਐਂ ਬਹਿ ਜੀ ਬੇਸ਼ੱਕ ਦੇਖੀ ਲੈ, ਲੈ ਬੈਠੀ ਐਂ ਮਾੜੇ ਐਂ ਲੈ, ਮਗਰ ਬੱਸੀ ਇਹਦੇ ਬਾਈ ਦੇਖੀ ਲੈ,
ਬੱਚਾ ਕੀ ਆ ਗਿਆ ਨਾਲ ਦੇ ਆ, ਨਾਲ ਇਹਦੇ ਆ ਗਈ ਸੱਜਣੋ ਵੱਛੀ ਤੇ ਸੁਭਾਅ ਤੁਹਾਡੇ ਸਾਹਮਣੇ ਆ, ਕੱਟ ਵਾਲਾ ਅਡਰ ਆ ਗਿਆ ਬਿਲਕੁਲ।
ਬਿਲਕੁਲ ਬੜਾ ਨਜ਼ਾਰੇਦਾਰ ਫੀਟਿੰਗ
ਤੇ ਜਾਨ ਵਜਨ ਵਜੂਦ ਆ, ਗਰਮੀ ਝੱਲਣ ਵਾਲੀ ਆਈਟਮ ਆ, ਜਿੰਨੀ ਮਰਜ਼ੀ ਗਰਮੀ ਚ ਬੰਦ ਹੋ।
ਜਮਾ। ਜਿੰਨੀ ਮਰਜ਼ੀ ਗਰਮੀ ਤੋਂ ਧੁੱਪ ਇਹ ਉਹ ਹੈ ਭਰਾ ਮੇਰਾ, ਇਹ ਤੋਹਫਾ।
ਹਾਂ, ਜਿੰਨੀ ਮਰਜ਼ੀ ਗਰਮੀ ਚ ਬੰਦ ਹੋ, ਗਰਮੀ ਝੱਲਣ ਵਾਲੀ ਆ।
ਮੂੰਹੋਂ ਸਿੱਗੀ ਆ ਬਾਈ ਆ,
ਦੰਦਾਂ ਛੇ ਦੰਦ, ਸੂਆ ਦੂਜਾ, ਸੂਆ ਦੂਜਾ ਆ ਗਿਆ, ਨਾਲ ਆ ਗਈ ਵੱਛੀ, ਜਾਨ ਆ ਗਈ ਵੱਛੀ ਦੇ ਵਿੱਚ ਫੁੱਲ।
ਦੂਜਾ ਸੂਆ ਵੀਰੇ, ਵਜਨ
ਜੇ ਗੱਲ ਕਰ ਲਈ,
ਵਾਲੀ ਆ ਬੱਸੀ ਬਾਈ, ਅੱਡ ਦੇ ਨਾਲ ਨੂੰ ਬਹੁਤ ਨੇ ਬਾਈ। ਇੱਕ ਹੋਰ ਆ ਗਿਆ ਗੁਰੀ, ਇਹ ਬੋਲੇ ਚ ਸਾਫ ਹੋਈ ਹੋਈ ਆ ਬੱਸੀ।
ਠੀਕ ਹੈ ਗੱਲ, ਬੋਲੇ ਜੋ ਠੀਕ ਹੈ ਗੱਲ,
ਹਾਂ ਥੋੜਾ ਬੱਚੀ ਦਾ ਬੱਸੀ ਦਾ ਵੱਧ ਕਰਦੀ ਆ। ਇੱਥੋਂ ਹੀ ਲਈ ਮੋੜ ਲਈ, ਬਾਹਲੀ ਦੂਰ ਨਾ ਜਾਈ ਹਨਾ।
ਕੋਈ ਗੱਲ ਨਹੀਂ। ਤੇ ਆ ਗਈ ਵਜੂਦ ਵਾਲੀ
ਦੇਖ ਤੋਰਾ ਤੂਰਾ ਦੇਖੀ ਕਿਵੇਂ ਘੋੜੀਆਂ ਵਰਗਾ ਜਮਾ ਐਨ, ਦੇਖ ਨੁਕਰੇ ਘੋੜੇ ਵਰਗੀ ਪਈ ਆ ਬਈ, ਚਾਰੇ ਪਾਸੋਂ ਇੱਕੋ ਜਿੱਕੀ ਜਮਾ, ਨਜ਼ਾਰੇ ਦੇ ਦੂ ਬਈ ਯਾਰ।
ਆ, ਤੇ ਗਰਮੀ ਝੱਲਣ ਵਾਲੀ ਆਈਟਮ ਆ। ਕਹਿਣ ਦਾ ਇਹ ਭਾਵ ਆ ਤੁਹਾਨੂੰ ਵੀ ਗਰਮੀ ਗੁਰਮੀ ਫੁੱਲ ਝੱਲੂਗੀ, ਕੋਈ ਗੱਲ ਨਹੀਂ। ਕਮਾਲਾ ਲੈ ਚੱਲ ਬੱਚੇ ਦੇ, ਜ਼ਿਆਦਾ ਪਰੇਸ਼ਾਨੀ ਮੰਨਦੀ ਆ ਨਾ, ਅੰਦਰ ਨੂੰ ਬੱਚੇ ਤੇ ਜਾਊਗੀ ਥੋੜਾ ਜਿਹਾ ਨਾ, ਬੋਚ ਬੋਚ ਕੇ, ਬੋਚ ਕੇ ਲੈ ਚੱਲ, ਬੋਚ ਕੇ ਲੈ ਚੱਲ, ਚੱਲ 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 ਲੈ ਚੱਲ, ਕੋਈ ਗੱਲ ਨਹੀਂ।
ਹਾਂ ਹਾਂ ਬੱਚੇ ਦਾ ਕਰੂਗੀ, ਲੈ ਚੱਲ ਮੈਂ ਲੈ ਚੱਲ ਥੋੜੀ।
ਧਾਰਾਂ ਮਾਰ ਕੇ ਦਿਖਾ ਦਾਂਗੇ, ਬੱਚਾ ਲਾ ਕੇ ਅੰਦਰ ਤੁਹਾਨੂੰ ਤਸੱਲੀ ਕਰਾ ਦਾਂਗੇ।
ਹਾਂ ਹਾਂ
ਹੈਗੀ ਘੋੜੀ ਵਾਲਾ ਕੰਮ ਹੀ ਹੈ, ਜਵਾਨੀ ਵਾਲੀ ਆ ਗਈ ਬੱਚੀ।
ਜਮੀ ਬਾਹਲਾ ਵਜਨ ਵਜੂਦ ਵਾਲੀ ਆ ਬਾਈ, ਪੂਰੀ ਟੌਪ ਦੀ ਜਵਾਨੀ ਹੈ ਵੀਰੇ ਦਾ ਬੱਸੀ ਦੇ ਉੱਤੇ।
ਹਾਂ, ਤੇ ਇੱਥੋਂ ਦਿਖਾ ਦੀ ਗਰੀ ਸਮਾਰ ਕੇ ਬਾਡੀ ਬੂਡੀ ਵਾਲੇ ਪੱਖ ਤੋਂ, ਅਡਰ ਵਾਲੇ ਪੱਖ ਤੋਂ। ਤੇ ਨਾਲ ਇਹਦੇ ਆ ਗਈ ਆ ਵੱਛੀ।
ਬੱਸੀ ਦਿਖਾ ਦੇ ਤੇ ਲੇਵੇ ਦੀ ਤਾਂ ਦੱਸਣ ਦੀ ਲੋੜ ਹੀ ਨਹੀਂ ਭਰਾ ਮੇਰਾ।
ਇੱਥੋਂ ਅਡਰ ਬਹੁਤ ਸੋਹਣਾ ਰੱਖਦੀ ਹੈ, ਕੱਟ ਵਾਲਾ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ। ਤੇ ਬਾਕੀ ਬੱਚਾ ਲਾ ਕੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ।
ਚੁੰਗਲੀ ਵੀ ਦਿਖਾਈ ਦੇ, ਚੁੰਗਲੀ ਵੀ ਦਿਖਾ ਦੇ, ਕਿਹੜਾ ਬਾਹੋਂ ਆਪਾਂ ਦਿਖਾ ਦੇ ਲੈ,
ਆ ਵੱਛੀ ਐਕਟਿਵ ਆ ਪੂਰੀ ਹੈ ਨਾ।
ਬਾਹਲੀ ਨਹੀਂ ਆਇਆ ਲੈ ਲੈ
ਅੱਛਾ, ਆ ਲੱਗ ਰਹੀ ਆ ਪੌਣ ਪੜਾਕੇ ਓਏ।
ਉੱਤੇ ਮਾਰ ਦੇ ਤਾਂ।
ਆ ਵੱਛੀ ਵੀ ਚੁੰਗਲੀ ਦਿਖਾਤੀ ਤੇ ਧਾਰਾਂ ਤੁਹਾਨੂੰ ਹੁਣ ਦਿਖਾ ਦਾਨੇ ਮਾਰ ਕੇ।
ਹਾਂ ਬਿਲਕੁਲ ਲੈ,
ਤੇ ਚਵਾਈ ਤੁਹਾਨੂੰ ਸੱਜਣੋਂ ਦਿਖਾ ਦਾਂ, ਬਿਨਾਂ ਨਿਆਣੇ ਤੋਂ ਦੋਵਾਂ ਪਾਸੇ ਬਹਿ ਕੇ ਹੋ ਰਹੀ ਆ।
ਬਾਹਲੀ ਚੀਜ਼ ਠੰਡੀ ਆ ਭਰਾ ਮੇਰੀ,
ਬਾਕੀ ਚਵਾਈ ਚੈੱਕ ਕਰ ਸਕਦੇ ਹੋ, ਚਵਾਈ ਬਿਲਕੁਲ ਫੋਕੀ ਤੇ ਮੋਟੀ ਆ ਗਈ, ਨਾ ਨਿਆਣਾ ਪਾਉਣ ਦੀ ਲੋੜ, ਨਾ ਗਰਮੀ ਦਾ ਫਿਕਰ ਕਰਨ ਦੀ ਲੋੜ, ਇਹਨੂੰ ਜਿੱਥੇ ਮਰਜ਼ੀ ਬੰਨ੍ਹ ਦਿਓ।
ਇੱਕ ਨੰਬਰ ਆ ਜਾ ਬਾਈ ਯਾਰ।
ਚਵਾਈ ਦੀ 100 ਦਾ 100, ਸੁਭਾਅ ਦੀ ਬਿਲਕੁਲ ਠੰਡੀ ਤੇ ਉੱਤੋਂ ਬਾਡੀ ਦੀ ਗੋਲ, ਅਡਰ ਕੱਟ ਵਾਲਾ ਆ ਗਿਆ ਬਿਲਕੁਲ।
ਬਾਹਲੀ ਸੀਲ ਠੰਡੀ ਦੇਖੀ, ਦੋਨਾਂ ਪਾਸੇ ਮਾਰੇ, ਦੋਨਾਂ ਪਾਸੇ ਕੁਝ ਨਹੀਂ ਕਹਿੰਦਾ
ਬਿਨਾਂ ਨਿਆਣੇ ਤੋਂ ਤੁਹਾਡੇ ਸਾਹਮਣੇ ਖੜੀ ਆ, ਕੋਈ ਬੰਦਾ ਨਹੀਂ ਇਹਦੇ ਮੂਹਰੇ ਖੜਾ।
ਜਮੇ ਲੈ।
ਲੈ ਛੱਡ ਦੇ ਚਮਕੌਰਿਆ, ਪੈਸੇ ਦੱਸ ਦੇ ਕਿੰਨੇ ਲੈ ਲਈਆਂ ਫਿਰ।
ਪੈਸੇ ਮੁੱਲ ਦਾ ਫੋਨ ਤੇ ਕਦੇ ਦੱਸੀ ਦੀ ਭਰਾ?
ਦੱਸ ਹੀ ਦੇ ਫੋਨ ਤੇ, ਕੀ ਗੱਲ ਆ, ਫੋਨ ਉਹੀ ਕਰੂ ਫਿਰ ਜਿਹਨੂੰ ਫਿੱਟ ਆਊਗੀ ਗੱਲ।
ਹਾਂ, ਮੁੱਲ ਕਰਾ 80 ਕਰਾ 75 ਕਰਾ ਵੀਰੇ, 73 ਦੀ ਬੱਸੀ ਦੇ ਦਾਂਗੇ ਵੀਰੇ। ਹਾਂ, 73 ਦੀ ਮਾਨ ਤਾਨ ਕਰਾ।
73,000 ਦੀ ਮਾਨਤਾਨ ਕੋਈ
ਸੀਲ ਠੰਡੀ ਦੁਬਾਰੇ ਫੇਰ ਕਹਿੰਦੀ ਬੈਠੀ ਬਾਈ, ਕੁਝ ਵੀ ਨਹੀਂ ਕਹਿੰਦੀ, ਜਮੀ ਕੁਝ ਵੀ ਨਹੀਂ ਕਹਿੰਦੀ ਯਾਰ। ਔਰ ਨਾ ਨਾ ਨਾ, ਬਹਿ ਜਾ ਦੋਨਾਂ ਪਾਸੇ ਬਹਿ ਜਾ, ਕੋਈ ਚੱਕਰ ਹੀ ਕੋਈ ਨਹੀਂ ਯਾਰ ਗੁਰੀ, ਜਮੀ ਨਹੀਂ ਕਹਿੰਦੀ ਬਾਈ ਯਾਰ, ਮੈਂ ਦੱਸ ਦਿੰਦਾ, ਮੈਂ ਕਹਿਣ ਮਾਰ ਦੇ ਧਾਰ, ਹਲਕੇ ਦੀ ਧਾਰ ਮਾਰਨੀ ਮਾਰ ਦੋ, ਲੈ ਫੇਰ ਮਾਰ ਦੋ, ਲੈ ਲੈ ਪੋਲੀ ਚਵਾਈ ਜਮਾ ਇੱਕ ਨੰਬਰ ਆ।
ਦੇਖ ਲਾ ਗਰਮ ਸ਼ਰਮ ਠੰਡੀ ਜਮਾ। ਬਾਈ ਕਹਿੰਦਾ ਸੁਭਾਅ ਵੀ ਆ ਗਈ, ਲੈ ਠੰਡੀ ਸੀ ਲਾ ਗਈ ਜਮੀ। ਚਵਾਈ ਦਾ ਦਿੱਲੀੋਂ ਲਾਹੌਰ ਜਾਣ ਵਾਲੀ ਆ, ਫੋਕੀ ਚਵਾਈ ਦੀ ਆ ਗਈ ਬਿਲਕੁਲ।
ਤੇ ਭਾਅ ਵੀ ਲੋਟ ਆ ਜਮਾ ਬਾਈ, ਭਾਅ ਮੁਫਤ ਦਾ ਭਾਅ, ਇਸ ਤੋਂ ਬਾਅਦ ਕੌਣ ਦੇ ਦੂ ਯਾਰ ਆਹ ਚੀਜ਼।
ਨਾਲ ਵੱਛੀ ਵੀ ਆ।
ਨਾਲ ਬੱਸੀ ਆ ਮਗਰ, ਸੀਲ ਠੰਡੀ ਵਾਧੂ ਆ ਯਾਰ,
ਠੀਕ ਹੈ, ਤੇ ਬਾਕੀ ਆਰਡਰ ਦੀ ਸ਼ੇਪ ਸੋਹਣੀ ਰੱਖਦੀ ਇੱਥੋਂ ਦਿਖਾ ਦੇ ਇੱਕ ਵਾਰੀ।
ਬਾਹਲੀ ਠੰਡੀ ਆ। ਲੈ ਲੈ
ਕੱਢਿਆ ਬੜਾ ਕੁਛ ਇਹਦਾ।
ਮੈਂ ਕੱਢਦਾ ਹੀ ਸੀ 7 ਕਿਲੋ, ਮੈਂ ਪਹਿਲਾਂ ਚੋਣ ਦਾ ਆਹ ਵੀਡੀਓ ਪਾਉਣ ਦਾ ਆਪਣਾ ਇਰਾਦਾ ਨਹੀਂ ਸੀ ਹੈਗਾ ਭਰਾ ਮੇਰਾ।
ਠੀਕ ਆ ਗੱਲ ਆ, ਚੈੱਕ ਕਰ ਲਿਓ ਇੱਥੋਂ ਮਾੜੀ ਮੋਟੀ ਪੋਲ ਪਾਲ ਜਿੰਨੀ ਹੈਗੀ ਆ।
ਹਾਂ ਹਾਂ, ਰਾਤ ਰੂਤ ਸੀ ਜੇਰ ਜੂਰ ਸਾਰੇ ਆਪਣੇ ਕੋਲ ਵੀਡੀਓ ਹੈਗੀ ਆ, ਦੰਨ ਜਮਾ ਦਿਖਾਵਾਂਗੇ, ਉਹੀ ਪਈ ਪੈਂਦੀ ਦਿਖਾਵਾਂਗੇ, ਬਸ ਥੋੜਾ ਮੋਟਾ ਕਰ ਦਾਂਗੇ ਭਰਾ ਮੇਰੇ ਯਾਰ।
ਡਨ ਆ ਜਮੀ। 73 ਜੋਗੀ ਮਾਨ ਹੋਊਗਾ ਯਾਰ, 72 ਦੀ ਹੋ ਜੂ।
ਚੱਲ ਹੋ ਜੂ, 72 ਦੀ ਦੇ ਦਾਂਗੇ ਯਾਰ। ਹੋਰ ਦੱਸ, ਤੂੰ ਨਾ ਹੋਗਾ ਨਾਰਾਜ਼ ਹੋ।
ਠੀਕ ਹੈ ਗੱਲ ਆ, ਮਾਨਤਾਨ ਬਾਈ ਕਹਿੰਦਾ ਹੋ ਜੂਗਾ।
ਹੋਰ ਦੱਸ, ਲੈ ਦੇਖੀ, ਲੈ
ਤੇ ਹੁਣ ਮਾਰਦੇ ਗਰੀ ਜਰਸੀ
ਜਰਸੀ ਦੇਖੀ, ਥਾਂ ਤੁਹਾਨੂੰ ਦੇਖੀ, ਮੂਹਰੇ ਦੇਖੀ ਬਾਈ ਗੁਰੀ,
ਆ, ਇੱਥੋਂ ਥਣ ਦਾ ਸਾਈਜ਼ ਕਰਾ ਦੀ ਚੈੱਕ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਐ ਨਹੀਂ ਹੈਗੀ।
ਭਲੂਣ ਬੱਸੀ ਆ ਵੀਰੇ, ਭਲੂਣ ਜਿਵੇਂ ਭਲੂਣ ਬੱਸੀ ਆ ਨਾ, ਇਹ ਥਾਂ ਪਹਿਲਾ ਸੂਆ ਭਲੂਣ ਥਾਨ ਕਿਵੇਂ ਕੱਢਿਆ, ਫੇਸ ਕੁਆਲਿਟੀ ਬਹੁਤ ਹੱਦੋਂ ਵੱਧ।
ਪਹਿਲਾ ਸੂਆ ਫੇਸ ਤੇ ਮਾਰੀ ਗਰੀ ਕੁਆਲਿਟੀ ਆ,
ਕੱਦ ਦੱਸ ਦੇ ਬਾਈ ਕੋਈ,
ਕੱਦ ਕਾਠ ਵੀ ਚੰਗਾ ਤੇ ਮਜ਼ਬੂਤ ਸਟਰਕਚਰ ਚ ਆ ਗਈ ਪੂਰੇ ਚ। ਧੋਰ ਬਾਈ ਬਾਹਰ ਨੂੰ ਲੈਗ ਸਕੋਰ ਵਾਲੇ ਪੱਖ ਤੋਂ ਵੀ ਵੱਛੀ ਫੁੱਲ ਮਜ਼ਬੂਤ ਆ ਤੇ ਆਰਡਰ ਵੀ ਐਨ ਸਿਰਾ ਰੱਖਦੀ ਆ ਤੇ ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖਦੀ ਆ।
ਤੇ ਮੂੰਹ ਦੀ ਬਿਊਟੀ ਬਾਹਲਾ ਚੰਗਾ, ਹਲ ਗੁਲਾਬੀ ਗੁਲਾਬੀ ਥਣ ਕੱਢਿਆ ਹੋਇਆ ਵੀਰੇ ਇਹਦਾ। ਹਲੇ ਤਾਂ ਬੱਸੀ ਦੇ 5-6 ਦਿਨ ਰਹਿੰਦੇ ਆ ਗੁਰੀ।
ਠੀਕ ਆ ਗੱਲ,
ਤੇ ਪਿਓਰ ਪੰਜਾਬ ਜਗ੍ਹਾ ਜਰਸੀ ਆ, ਜਰਸੀ ਆ ਪੰਜਾਬ ਵਾਲੀ ਭਰਾ ਮੇਰਾ, ਕੱਦ ਵਾਲੀ ਭਲੂਣ ਬੱਸੀ ਆ, ਥਣ ਲੱਗਿਆ ਰੁਕ ਰੁਕ ਦਾ ਜਮਾ।
ਠੀਕ ਆ ਗੱਲ। ਥਣ ਤਾਂ ਐਂ ਲੱਗਿਆ ਜਿਵੇਂ ਚੰਗੀ ਝੋਟੀ ਨੂੰ ਲੱਗਿਆ ਹੁੰਦਾ 2-2.5 ਲੱਖ ਵਾਲੀ ਨੂੰ।
ਹਾਂ, ਜਿਵੇਂ ਜਿਵੇਂ ਮੁੱਲ ਦਾ ਲੱਗਿਆ ਹੋਇਆ ਬੱਸੀ ਦਾ, 4 ਤੋਂ 5 ਦਿਨ ਪਿਆ ਕੱਢੇ, ਦੁੱਧ 20 ਤੋਂ ਬਾਹਰ ਕੱਢਣਾ ਚਾਹੀਦਾ ਨਾ ਬੱਸੀ ਨੂੰ।
ਰੰਗ ਰੰਗ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ ਲੱਗਿਆ, ਕਮਾਲ ਦਾ ਲੱਗਿਆ ਥਣ। ਤੇ ਜਰਸੀ ਆ ਗਈ, ਜਿਵੇਂ ਆਪਾਂ ਬਾਈ ਕਹਿੰਦੇ ਆ ਪੰਜਾਬ ਵਾਲੀ ਜਰਸੀ, ਯੋਰ ਵੀ ਫੁੱਲ ਨੇ, ਕੱਦ ਵਿੱਡ ਵੀ ਤੇ ਮੋਟੀ ਅੱਖ ਚ ਆ ਗਈ।
ਫੁੱਲ ਸਾਈਜ਼ ਆ, ਮੂੰਹ ਦੇਖੀ ਕਿਵੇਂ ਦੇਖੀ, ਛੋਟਾ ਜਿਹਾ ਮੂੰਹ ਆ ਵੀਰੇ,
ਤੇ ਸਭ ਤੋਂ ਮੇਨ ਗੱਲ ਆਰਡਰ ਕੁਆਲਿਟੀ ਦੀ ਆ।
ਆਰਡਰ ਮੇਨ ਹੁੰਦਾ ਨਾ ਬਈ ਗਾਂ ਦਾ ਤਾਂ ਨਾ,
ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਨਾਲ ਲੱਗਵਾਂ ਆਰਡਰ ਬਿਲਕੁਲ ਫਿਕਸ ਜਿਹਾ ਰੱਖਦੀ ਆ। ਇੱਥੋਂ ਘੁਮਾ ਲਾ ਬਾਈ, ਥਣ ਤਾਂ ਐ ਨਾ ਜਿਵੇਂ ਥੱਲੋਂ ਦਾ ਯਾਰ ਸਿਉਣੇ ਵਰਗੀ ਪਈ ਆ ਜਿਵੇਂ।
ਕਮਾਲ ਆ ਗਿਆ ਨਹੀਂ ਬਾਈ, ਤਾਂ ਤੋਂ ਫਰਸ਼ ਵਰਗੇ ਕੱਦ ਦੱਸ ਦੇ ਵੀ ਕਿਵੇਂ ਯਾਰ।
ਕੱਦ ਕਾਠ ਵੀ ਚੰਗਾ ਰੱਖਦੀ ਆ, ਮੱਥੇ 'ਚ ਆ ਗਿਆ ਟੋਆ, ਅੱਖ ਆ ਗਈ ਮੋਟੀ, ਜਿੱਦਾਂ ਆਪਾਂ ਕਹਿ ਲਈਏ ਜਰਸੀਆਂ ਦੀ ਹੁੰਦੀ ਆ।
ਤੇ ਗੁਲਾਬੀ ਗੁਲਾਬੀ ਥਣ ਲੱਗਿਆ ਬਾਈ ਬੱਸੀ ਨੂੰ।
ਤੇ ਆਰਡਰ ਆਊਗਾ ਬਿਲਕੁਲ ਨਾਲ ਲੱਗਵਾਂ ਆਰਡਰ ਰਹੂਗਾ, ਹਲੇ ਦਿਨ ਕੱਢਦੀ ਆ ਬਾਈ ਕਹਿੰਦਾ ਐਨ ਫਸ ਜੂਗੀ ਥੱਲੇ।
4 ਤੋਂ 5, ਹਾਂ 4 ਤੋਂ 5 ਦਿਨ ਰਹੇ, ਭਲੂਣ ਬੱਸੀ 20 ਤੋਂ ਬਾਹਰ ਕੱਢੂਗੀ ਬਾਈ, ਜਿਹਤੋਂ ਆਪਾਂ ਲਿਆ ਬੱਸੀਆਂ ਨਾ, ਉਹਦੇ ਦੁੱਧ ਦੀ 20-22 ਕਿਲੋ ਭਲੂਣ ਕੱਢਦੇ ਨੇ ਜਰਸੀ ਉਹਨਾਂ ਦੀ ਯਾਰ, ਜਿਹਤੋਂ ਆਪਾਂ ਹਾਂ ਫਾਨੇ ਵਾਂਗੂ ਅੜ ਜੂ ਬੱਸੀ ਦੱਸਦੀ ਆ ਬਾਈ ਯਾਰ।
ਹਾਂਜੀ, ਫਸ ਜੂਗੀ ਐ ਮੰਨ ਲਾ ਥੱਲਿਓਂ, ਥੱਲਿਓਂ ਫਾਨੇ ਜੂ ਅੜ ਜੂ ਸੱਜਣੋਂ। 2-4 ਦਿਨ ਸਾਂਭ ਕੇ ਕੋਈ ਵਪਾਰੀ ਵੀ ਕਰ ਸਕਦਾ 2 ਰੁਪਏ ਕਮਾਈ ਇਹ ਤੋਂ।
ਹਾਂ ਹਾਂ ਬਿਲਕੁਲ, ਮੌਜਾਂ ਨਾਲ ਮੌਜਾਂ ਨਾਲ ਵੀਰੇ ਯਾਰ।
ਥਣ ਦਾ ਗੈਪ ਵੀ ਫੁੱਲ ਆ ਤੇ ਸ਼ੇਪ ਵੀ ਬਹੁਤ ਸੋਹਣੀ ਆ ਥਣਾਂ ਦੀ। ਉਹ ਕਹਿੰਦੀ ਸਾਰੀ ਵੱਛੀ ਦੀ ਦਿਖਾ ਦੇ ਇੱਕ ਵਾਰੀ।
ਮੂੰਹ ਦੀ ਬਿਊਟੀ ਦੇਖੀ, ਬਿਊਟੀ ਦੇਖੀ, ਛੋਟਾ ਜਿਹਾ ਮੂੰਹ ਆ ਭਰਾ ਮੇਰਾ, ਨਿੱਕਾ ਨਿੱਕਾ ਕੰਨ ਹੈ।
ਹਾਂ, ਇੱਥੋਂ ਮੱਥੇ 'ਚ ਟੋਆ, ਅੱਖ ਮੋਟੀ ਆ ਗਈ ਤੇ ਆ ਗਈ ਵਜਨ ਵਾਲੀ।
ਤੇ ਥਣ ਦੇਖੀ ਕਿਵੇਂ,
ਇੱਥੋਂ ਗਾੜੀ ਦਿਖਾ ਦੇ ਗਰੀ ਇੱਕ ਵਾਰੀ ਇੱਥੋਂ।
ਇੱਥੋਂ ਕਰਾ ਦੇ ਚੈੱਕ।
ਤੇ ਮੂੰਹ ਦੇ ਕਿੰਨਾ ਸਨੱਖ ਪਣਾ ਵੀਰੇ, ਗੁਲਾਬੀ ਗੁਲਾਬੀ ਥਣ ਨੇ, ਚਾਰ ਮੁੱਠੀ ਵਾਲਾ, ਚਾਰ ਚਾਰ ਉਂਗਲਾਂ ਦਾ ਵੀਰੇ।
ਤੇ ਇਧਰਲੇ ਬੰਨੇ ਦਿਖਾ ਦੇ। ਤੇ ਦਿਨ ਜਿਵੇਂ ਬਾਈ ਨੇ ਦੱਸਿਆ ਵੀ ਦਿਨ ਅਜੇ ਕੱਢਦੀ ਐ।
ਹਲੇ 4-5 ਦਿਨ ਪਏ ਵੀਰੇ, ਹਾਂ, ਜਾਣੀ ਕਿ ਇੱਕ ਦਿਨ ਘੱਟ ਵੀ ਲਿਆ ਜੇ, ਵੱਧ ਵੀ ਲਿਆ ਮੂੰਹ।
ਇੱਥੋਂ ਦਿਖਾ ਦੇ। ਪੈਸੇ ਚਮਕੌਰ ਦੇ ਕਿੰਨੇ ਲਵਾਂਗੇ ਅੱਜ?
ਪੈਸੇ 75,000 ਦੀ ਬੱਸੀ ਅੱਜ ਦੇ ਦਾਂਗੇ ਭਰਾ ਮੇਰੇ। ਬੱਸੀ ਤਾਂ ਮੈਨੂੰ ਵੀ 90 95,000 ਦੀ ਜੇ ਪੰਜ ਹਾਂ, 75 ਦੇ ਮਾਨਤਾਨ ਕਰ ਦਾਂਗੇ ਭਰਾ ਮੇਰੇ।
ਮਾਨਤਾਨ ਹੋ ਜੂ? ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਹੁਣ ਮਾਰ ਦੇ ਗਰੀ ਤੇ ਕੈਮਰਾ ਦਿਖਾਈ।
ਪਹਿਲਾਂ ਨਾ ਬੱਸੀ ਆ ਵੀਰੇ।
ਆਹਾ।
ਹਾਂ, ਭਲੂਣ ਬੱਸੀ ਆ, ਸੀਲ ਠੰਡੀ ਆ ਹੱਦੋਂ ਵੱਧ।
ਹਾਂ, ਨਾੜਾਂ ਨੂੜਾਂ ਦਿਖਾਈ ਆਰਡਰ ਤੇ ਗਰੀ।
ਲੈ ਸੀਲ ਠੰਡੀ ਆ ਜਮਾ ਯਾਰ ਵੀ, ਇੱਕ ਨੰਬਰ ਆ।
ਇੱਥੋਂ ਦਿਖਾ ਦੇ।
ਆਰਡਰ ਜਮਾ ਫਿਕਸ ਆਰਡਰ ਹੀ ਜਮਾ ਭਰਾ ਮੇਰੇ, ਦੇਖ ਲੈ।
ਇੱਥੋਂ ਦਿਖਾ ਨਾੜਾਂ ਨੂੜਾਂ ਤੇ ਥੱਲਿਓਂ ਦਿਖਾ ਦੇ ਥਣਾਂ ਦਾ ਗੈਪ।
ਕੁਛ ਵੀ ਨਹੀਂ ਕਹਿੰਦੀ ਵੀਰੇ ਇਹਦਾ, ਲੈ।
ਤੋਰ ਖੋਲ ਕੇ ਚਮਕੌਰ ਆਰਡਰ ਇਹ ਕਾਮਯਾਬ ਹੁੰਦਾ ਆਰਡਰ ਜਿਹੜਾ ਨਾਲ ਲੱਗਮਾ ਆਰਡਰ ਆ ਜੇ ਬਿਲਕੁਲ।
ਹਾਂ, ਬਿਲਕੁਲ ਬਿਲਕੁਲ।
ਤੇ ਜਿਹੜੀ ਆਹ ਚੀਜ਼ ਆ ਠੋਸ ਵਾਲੀ ਹੈਗੀ ਉੱਤੋਂ ਆਹ ਚੀਜ਼ ਵਾਲੀ ਠੋਸ ਆ ਗਈ।
ਦੇਖੀ ਮੂੰਹ ਦੀ ਬਿਊਟੀ ਦੇਖੀ ਲੈ, ਛੋਟਾ ਜਿਹਾ ਮੂੰਹ ਹੈ, ਛੋਟਾ ਜਿਹਾ ਕੰਨ ਆ
ਫੇਸ ਵਾਲੀ ਪੱਟੀ ਮਾਰਦੇ ਕੈਮਰਾ ਤੇ ਲੈ ਚੱਲ ਇਹਨੂੰ। ਕੱਦ ਕਾਠ ਵੀ ਚੰਗਾ ਤੇ ਬਾਕੀ ਆਰਡਰ ਦੀ ਜੜ ਵਾਲੀ ਮਜ਼ਬੂਤ ਆ ਗਈ ਤੇ ਥਣਾਂ ਦਾ ਗੈਪ ਬਹੁਤ ਸ਼ਾਨਦਾਰ ਆ ਗਿਆ।
ਫੈ ਤੇ ਲੰਬੀ ਲੰਜੀ ਆ, ਕੱਦ ਦੇਖਣਾ ਪਿਆ ਪੂਰਾ ਵਧੀਆ ਵੀਰੇ, ਇੱਕ ਨੰਬਰ ਆ ਬੱਸੀ।
ਫਿੱਟ ਫਿੱਟ ਬੈੜ ਆ, ਉੱਤੋਂ ਚੌੜਾਈ ਵਾਲੀ ਆ ਗਈ, ਓਵਰ ਫੈਟ ਨਹੀਂ ਹੈਗੀ, ਮੋਟੀ ਨਹੀਂ ਹੈਗੀ।
ਤੋਰਾ ਤੂਰਾ ਬਹੁਤ ਸੋਹਣਾ ਐ ਪਿਆ, ਪਲੰਗਾ ਵਰਗ ਜਾਰੇ ਬੱਸ।
ਇਹ ਅਗਲੇ ਬੰਨੇ ਵੀ ਦਿਖਾ ਦੀ ਗਰੀ ਆਰਡਰ ਇਧਰੋਂ ਬਿਲਕੁਲ ਨਾਲ ਲੱਗਮਾ, ਕਿਤੋਂ ਸਪੇਸ ਨਹੀਂ ਹੈਗੀ, ਨਾ ਪਿਛਲੇ ਪਾਸਿਓਂ ਜੜ ਮਾੜੀ ਆਰਡਰ ਦੀ ਨਾ ਅਗਲੇ ਪਾਸਿਓਂ, ਠੋਸ ਆ ਗਿਆ ਜਮਾ ਹਵਾਨਾ ਆਪਾਂ ਜਿੰਨਾ ਕੁ ਕਹਿ ਲਈਏ।
ਬਿਲਕੁਲ ਬਿਲਕੁਲ ਵੀਰੇ, ਦੁੱਧ 23-24 ਕਿਲੋ ਬੜੇ ਆਰਾਮ ਦੇ ਪਹਿਲਾਂ ਬੱਸੀ ਵੀ ਕੱਢ ਦੂ ਵੀਰੇ ਇਹ 23-24 ਕਿਲੋ, ਜਿਹੜੇ ਹਿਸਾਬ ਨਾਲ ਵੀ ਪਲੀ ਹੋਈ ਆ ਬੱਸੀ।
ਠੀਕ ਹੈ ਗੱਲ। ਹਾਂ, ਤੇ ਬਾਕੀ ਇੱਥੋਂ ਕਰ ਸਕਦੇ, ਇੱਥੋਂ ਗਰੀ ਆਰਡਰ ਦਿਖਾ ਦੀ ਮਾੜਾ ਜਿਹਾ। ਚੱਲ ਚੱਲ ਬਾਈ, ਲੈ ਚੱਲ, ਲੈ ਚੱਲ ਮਾੜਾ ਜਿਹਾ।
ਬਸ ਪੁੱਤ,
ਆਰਡਰ ਕਰਾ ਦੀ ਚੈੱਕ ਇੱਥੋਂ, ਇੱਥੋਂ ਕਰਾ ਦੀ ਚੈੱਕ। ਗੈਪ ਗੂਪ ਘੁਮਾ ਲਾ ਇੱਥੋਂ ਚਮਕੌਰ, ਇੱਥੋਂ ਘੁਮਾ ਕੇ ਰੋਕ ਲਈ। ਉਰਲੇ ਬੰਨੇ ਲਿਆ ਥੋੜੀ ਜਿਹੀ ਉਰਲੇ ਬੰਨੇ, ਇੱਥੋਂ ਫੇਸ ਤੇ ਮਾਰ ਦੇ ਕੈਮਰਾ ਤੇ ਫੇਰ ਗਰੀ ਸਾਈਡ ਨੂੰ ਹੋ ਕੇ ਆਰਡਰ ਦਿਖਾ ਦੀ, ਇੱਥੇ ਰੋਕ ਲਾ ਮਾੜੀ। ਤਾਂ ਸੱਜਣੋ ਨਾੜਾਂ ਨੂੜਾਂ ਕਰ ਸਕਦੇ ਹੋ ਆਰਡਰ ਤੇ ਚੈੱਕ ਇੱਥੋਂ। ਆਰਡਰ ਕੁਆਲਿਟੀ ਬਹੁਤ ਕਮਾਲ ਦੀ ਰੱਖਦੀ ਆ ਤੇ ਨਾੜਾਂ ਨੂੜਾਂ ਬਹੁਤ ਰੱਖਦੀ ਆ ਸੁੱਖ ਨਾਲ। ਨਾੜਾਂ ਨੂੜਾਂ ਵੀ ਆਰਡਰ ਤੇ ਚੰਗੀਆਂ ਨੇ ਤੇ ਰੱਖਦੀ ਵੀ ਪਿਛਾਂ ਵਾਲੇ ਪੱਖ ਤੋਂ ਦਿਖਾ ਦੀ ਗਰੀ, ਫਸਮ ਆਰਡਰ ਰੱਖਦੀ ਆ ਤੇ ਗੈਪ ਵੀ ਫੁੱਲ ਆ, ਗੈਪ ਵੀ ਫੁੱਲ ਰੱਖਦੀ ਆ।
ਉਨੇ ਹੀ ਮੂਹਰੇ ਉਨੇ ਹੀ ਬੈਂਕ ਆ ਵੀਰੇ ਇਹਦਾ
ਤੇ ਆ ਗਈ ਫਿੱਟ ਫਿੱਟ ਜੇ ਲੇਵੇ, ਜਿੱਥੇ ਹੱਥ ਮਾਰਦੇ ਬਾਈ ਕਹਿੰਦਾ ਉੱਥੇ ਹੀ ਰੁਕ ਜਾਂਦੇ ਆ।
ਜਮਾ ਸਰੀਰ ਬੜਾ। ਹਾਂ, ਉੱਥੇ ਹੀ ਉੱਥੇ ਹੀ ਰੁਕ ਜਾਂਦੇ, ਉਹ ਨਹੀਂ ਹੈਗੀ।
ਸੁਭਾਅ ਦੀ ਇੰਨੀ ਕੁ ਠੰਡੀ ਆ ਵੀ ਆਹ ਜੜ ਕਹਿਣਾ ਤੁਹਾਨੂੰ ਆਰਡਰ ਦੀ, ਆਹ ਜੜ ਕਿੰਨੀ ਕੁ ਮਜ਼ਬੂਤ ਆ ਤੇ ਗੈਪ ਦਿਖਾ ਦੇ ਥਣਾਂ ਦਾ ਆਪਸ ਦੇ ਵਿੱਚ ਗਰੀ, ਗੈਪ ਵੀ ਕਿੰਨਾ ਤਿਆਰੀ 'ਚ ਹੀ ਆ ਕੰਮ।
ਨਸਲ ਕੁਆਲਿਟੀ ਦੇ ਇੱਥੋਂ ਹੀ ਪਤਾ ਲੱਗਦਾ ਭਰਾ ਮੇਰਾ, ਬਾਹਲੀ ਚੰਗੀ ਆਸਲਾ ਭਰਾ ਜੀ ਨਹੀਂ ਹੈਗੀ, ਜਿੱਥੇ ਕਹੇਗਾ ਉੱਥੇ ਖੜੂ ਚੱਕ ਲੈ।
ਲੈ ਚੱਲ ਇਹਨੂੰ, ਮੇਰਾ ਖਿਆਲ ਇੱਕ ਦੋ ਦਿਨ ਕੱਢੂਗੀ ਅਜੇ ਨਾ।
ਹਾਂ, ਬਸ ਤਿਆਰੀ 'ਚ ਇੱਕ ਦੋ ਦਿਨ ਲਿਆ ਵੀ ਸਕਦੀ ਆ ਬਾਈ ਯਾਰ ਹਨਾ।
ਠੀਕ ਆ ਗੱਲ, ਲੈ ਚੱਲ ਇਹਨੂੰ ਬਾਈ।
ਹਾਂ
ਤੇ ਬਾਕੀ ਦਿਨ ਬਾਈ ਕਹਿੰਦਾ ਇੱਕ ਦੋ ਕੱਢ ਵੀ ਸਕਦੀ ਆ ਵੀ ਉਦਾਂ ਤਿਆਰੀ 'ਚ ਹੀ ਹੈਗਾ, ਮੈਂ ਫਸ ਜੂਗੀ ਥੱਲੇ ਜਦੋਂ ਬੈਠ ਸੂਗੀ, ਤਿਆਰੀ 'ਚ ਆਊਗੀ ਵੀ।
ਹਾਂ ਹਾਂ, ਬੱਸੀ ਤਾਂ ਹੁਣ ਵੀ ਬਹੁਤ ਬਣੀ ਖੜੀ ਆ ਬਾਈ ਗੁਰੀ,
ਕੰਮ ਤੁਹਾਡੇ ਸਾਹਮਣੇ ਆ ਵੀ ਐਂਡੇ ਆ ਕੰਮ, ਓਵਰ ਫੈਟ ਨਹੀਂ, ਥਣ ਦਾ ਸਾਈਜ਼ ਵੀ ਮੁੱਠੀ ਵਾਲਾ, ਹੱਥੀ ਚਬਾਈ ਵਾਲਾ ਵੀ ਆ, ਮਸ਼ੀਨੀ ਵਾਲਾ ਵੀ ਆ।
ਦੋਨੇ ਪਾਸੇ ਨਜ਼ਾਰੇ ਦੇ ਦੂ ਵੀਰੇ ਹੱਥ
ਤੇ ਦੁੱਧ ਬਾਈ ਨੇ ਜਿਵੇਂ ਦੱਸਿਆ ਵੀ ਦੁੱਧ ਇਹਦੇ ਚੰਗਾ ਪਾਉਣ ਦੇ ਚਾਂਸ ਨੇ। ਇੱਥੋਂ ਕਰੀ ਅਗਲੇ ਬੰਨੇ ਨਾੜਾਂ ਨੂੜਾਂ ਵਾਲਾ ਆਰਡਰ ਕਰਾ ਦੀ ਚੈੱਕ ਕਰਾਂ, ਇੱਥੋਂ ਦਿਖਾ ਦੇ ਵਿਊ ਕਰਕੇ।
22 23
ਆਰਡਰ ਬਹੁਤ ਸ਼ਾਨਦਾਰ ਰੱਖਦੇ ਆ, ਗੈਪ ਸੋਹਣਾ ਰੱਖਦੀ ਆ ਥਣਾਂ ਦਾ।
ਬਾਹਰ ਜਾਣਗੇ ਆਰਡਰ ਜਮਾ ਜਮਾ ਭਾਰਤ ਦਾ ਨਕਸ਼ਾ ਵਾਲਾ ਕੰਮ ਆ।
ਤੇ ਇਧਰੋਂ ਦਿਖਾਉਂਦਾ ਦਿਖਾਉਂਦਾ ਪਛਾਣ ਵਾਲੇ ਪਾਸੇ ਆ ਗਈਆਂ ਜੀ। ਇਹ ਹੁਣ ਇਧਰੋਂ ਵੀ ਦਿਖਾ ਦੀ।
ਕੁਆਲਿਟੀ ਦੀ ਚੀਜ਼ ਆ, ਕੋਈ ਆਮ ਆਮ ਨਹੀਂ ਕਹਿ ਸਕਦੇ ਵੀ ਆਰਡਰ ਕੋਈ ਆਮ ਆਰਡਰ ਲੱਗਿਆ ਇਹਨੂੰ ਬੈਠ ਨੂੰ।
ਬੱਸੀ ਦੇ ਬਾਹਰ ਲੇਵਾ ਚੰਗਾ ਭਰਾ ਮੇਰਿਆ।
ਪੈਸਾ ਚਮਕੌਰੇ ਦਾ ਕਿੰਨਾ ਲਵਾਂਗੇ
ਪੈਸੇ ਬਾਈ ਯਾਰ 75 ਦੀ ਵੀ ਇਹ ਦੇ ਦਾਂਗੇ ਬੱਸੀ ਬਈ ਯਾਰ।
ਇਹ?
ਇਹ ਵੀ 75 ਦੀ ਦੇ ਦਾਂਗੇ ਯਾਰ। ਆ 73 ਦੀ ਕਿਹਾ ਇਹਦਾ ਬਾਈ ਯਾਰ।
ਠੀਕ ਹੈ, ਇਹ 73 ਦੀ, ਇਹ 75 ਦੀ।
ਇਹ 75 ਦੀ ਦਾ। ਹਾਂ ਹਾਂ,
ਜੋੜੀ ਜਾਂ ਤਿੰਨੇ ਲੈਣੀਆਂ ਹੋਈਆਂ ਉਦਾਂ ਦਾ ਮਾਨਤਾਨ ਕਰ ਦਾਂਗੇ।
ਫਿਰ ਉਸ ਹਿਸਾਬ ਨਾਲ ਕਰ ਲਾਂਗੇ ਵੀਰੇ।
ਨੰਬਰ ਬੋਲ ਦਿਓ ਜੀ।
ਨੰਬਰ 97794 75644 ਵੀਰੇ ਯਾਰ।
97794 75644 ਚਮਕੌਰ ਦਾ ਨੰਬਰ ਤਕਰੀਬਨ ਤਕਰੀਬਨ ਤਾਂ ਪਤਾ ਹੀ ਆ ਸਾਰੇ ਸੱਜਣਾਂ ਨੂੰ।
75 6।
ਬਾਕੀ ਜਿਹੜਾ ਭਰਾ ਪਹਿਲੀ ਵਾਰੀ ਵੀਡੀਓ ਦੇਖੂਗਾ, ਪਸ਼ੂ ਕੋਈ ਪਸੰਦ ਆਊਗਾ, ਨੰਬਰ ਬਾਈ ਦਾ ਮਿਲਾ ਲਿਓ। ਧੰਨਵਾਦ ਜੀ।